ਦੇਸ਼ ਦੇ ਫੌਜੀ ਜਵਾਨ ਸਰਹੱਦਾਂ ਤੇ ਦੇਸ਼ ਤੇ ਸਾਡੀ ਰੱਖਿਆ ਕਰਦੇ ਨੇ, ਪਰ ਉਹਨਾਂ ਦੇ ਖੁਦ ਦੇ ਘਰ ਹੀ ਆਪਣੇ ਦੇਸ਼ ਵਿੱਚ ਅਸੁਰੱਖਿਅਤ ਰਹਿ ਜਾਂਦੇ ਨੇ। ਇਸ ਦੀ ਹੀ ਮਿਸਾਲ ਵੇਖਣ ਨੂੰ ਮਿਲੀ ਹੈ ਗੁਰਦਾਸਪੁਰ ਦੇ ਕਸਬੇ ਹਰਚੋਵਾਲ 'ਚ, ਜਿੱਥੇ ਦੇਸ਼ ਦੀ ਫੌਜ 'ਚ ਤੈਨਾਤ ਦੋ ਭਰਾਵਾਂ ਦੇ ਪਿੱਛੇ ਪਰਿਵਾਰ 'ਚ ਉਹਨਾਂ ਦੀ ਭੈਣ ਤੇ ਵਿਧਵਾ ਮਾਂ ਤੇ ਪਿੰਡ ਦੇ ਹੀ ਕੁਝ ਲੋਕਾਂ ਨੇ ਉਹਨਾਂ ਦੇ ਘਰ ਵਿੱਚ ਵੜ ਕੇ ਅੰਧਾਧੁੰਦ ਗੋਲੀਆਂ ਬਰਸਾ ਦਿੱਤੀਆਂ। ਫੌਜੀ ਜਵਾਨਾਂ ਦੇ ਘਰ ਦੀ ਦੀਵਾਰ ਉੱਤੇ ਲੱਗੀਆਂ ਗੋਲੀਆਂ ਦੇ ਨਿਸ਼ਾਨ ਆਪਣੇ ਆਪ ਹੀ ਬਿਆਨ ਕਰਦੇ ਵਿਖਾਈ ਦੇ ਰਹੇ ਨੇ ਕਿ ਜਦੋਂ ਗੋਲੀਆਂ ਚਲਾਈਆਂ ਗਈਆਂ, ਉਸ ਸਮੇਂ ਕਿੰਨਾ ਭਿਆਨਕ ਮੰਜ਼ਰ ਰਿਹਾ ਹੋਵੇਗਾ। ਫੌਜੀ ਜਵਾਨਾਂ ਦੀ ਵਿਧਵਾ ਮਾਂ ਹਰਜੀਤ ਕੌਰ ਨੇ ਦੱਸਿਆ ਕਿ ਪਿੰਡ ਦੇ ਹੀ ਕੁਝ ਲੋਕਾਂ ਦੇ ਨਾਲ ਉਹਨਾਂ ਦਾ ਜ਼ਮੀਨੀ ਪਲਾਟ ਨੂੰ ਲੈ ਕੇ ਲੜਾਈ ਚੱਲ ਰਹੀ ਸੀ, ਜਿਸ ਕਾਰਨ ਕੁਝ ਲੋਕ ਘਰ ਦੇ ਬਾਹਰ ਆਏ ਤੇ ਘਰ ਉੱਤੇ ਗੋਲੀਆਂ ਵਰਸਾਉਣੀਆਂ ਸ਼ੁਰੂ ਕਰ ਦਿੱਤੀਆਂ।
ਮੈਂ ਬਸ ਸਾਡਾ ਕੋਈ ਇਹਨਾਂ ਦੇ ਨਾਲ ਪਹਿਲੇ ਵੀ ਨਾਲੀ ਇਹਨਾਂ ਨੇ ਸਾਡੀ ਬੰਦ ਕਰ ਦਿੱਤੀ ਸੀਗੀ, ਉਹਦੇ ਤੋਂ ਮਾੜਾ ਜਿਹਾ ਸਾਡਾ ਝਗੜਾ ਚੱਲਦਾ ਸੀਗਾ। ਫਿਰ ਉਸ ਤੋਂ ਬਾਅਦ ਇਹਨਾਂ ਕੋਲ ਵੀ ਪੰਚਾਇਤੀ ਜਗ੍ਹਾ ਕਾਫੀ ਇਹਨਾਂ ਕੋਲੇ ਆ, ਸਾਡੇ ਗੇਟ ਗਾੜੀ ਸਾਡੇ ਕੋਲੇ ਵੀ ਸੀਗੀ। ਅਸੀਂ ਉਹ ਆਪਣਾ ਕਬਜ਼ਾ, ਆਹ ਕਬਜ਼ਾ ਸਾਡਾ ਸੀ, ਦੂਜਾ ਕਬਜ਼ਾ ਉਹਨਾਂ ਦਾ ਸੀਗਾ। ਤੇ ਉੱਥੇ ਅਸੀਂ ਕੰਧ ਕੱਢਣ ਲੱਗੇ ਤੇ ਇਹਨਾਂ ਰੋਕ ਦਿੱਤਾ, ਆਪਾਂ ਰੁਕ ਗਏ, ਅਸੀਂ ਨਹੀਂ ਕੱਢੀ। ਉੱਥੇ ਵੀ ਹਰਪਾਲ ਸਿੰਘ ਨੇ ਕਿਹਾ ਸੀ ਕਿ ਇੱਥੇ ਕਬਜ਼ਾ ਨਹੀਂ ਹੋਣ ਦੇਣਾ, ਇੱਥੇ ਗੋਲੀ ਚੱਲੂਗੀ। ਅੱਜ 11 ਤਰੀਕ ਨੂੰ ਇਹ ਗੱਲ ਹੋਈ, ਪੰਚਾਇਤ ਦੇ ਵਿੱਚ ਇਹ ਗੱਲ ਆਖੀ ਸੀਗੀ। ਉਸ ਤੋਂ ਬਾਅਦ 1 ਵਜੇ ਦਾ ਟਾਈਮ ਸੀਗਾ, ਇਹ 12:40 ਤੋਂ 1 ਵਜੇ ਦੇ ਵਿੱਚ ਵਿੱਚ ਰਾਤ ਆਏ ਬੰਦੇ 4-5 ਖੜੇ ਆ ਉੱਥੇ। ਜਦੋਂ ਤਾੜ ਤਾੜ ਗੋਲੀਆਂ ਵੱਜੀਆਂ ਵਾ ਤੇ ਮੈਂ ਉੱਠੀ ਆ ਤੇ ਬੰਦੇ ਮੈਂ ਉੱਥੇ ਖੜੇ ਵੇਖੇ ਬਾਹਰ ਵਿਹੜੇ 'ਚ, ਬਰਾਂਡੇ ਦੇ ਲਾਗੇ ਖੜੇ ਵੇਖੇ ਆ। ਤੇ ਉੱਥੇ ਉਹਨਾਂ ਨੇ ਫਿਰ ਫੈਰ ਕੱਢਿਆ ਤੇ ਗਾਲ ਕੱਢ ਕੇ ਕਿਹਾ, ਕੱਢ ਲਈ, ਕੱਢ ਲਈ ਕੰਧ। ਫਿਰ ਉਸ ਤੋਂ ਬਾਅਦ ਫਿਰ ਉਹਨਾਂ ਨੇ ਫੈਰ ਕੱਢਿਆ। ਉਸ ਤੋਂ ਬਾਅਦ ਤਸੱਲੀ ਨਾਲ ਵਿਹੜੇ 'ਚ ਫਿਰ ਤੁਰ ਕੇ ਮੈਂ ਬੈਠੀ ਅੰਦਰ ਵੇਖਦੀ ਰਹੀ। ਜਦੋਂ ਗਏ ਆ 2 ਮਿੰਟ ਚਾਰ ਠਹਿਰ ਕੇ, ਫਿਰ ਮੈਂ ਆਣ ਕੇ ਆਪਣਾ ਗੇਟ ਬੰਦ ਕਰਤਾ।
ਉੱਥੇ ਹੀ ਇਤਲਾਹ ਮਿਲਦੇ ਹੀ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਗੋਲੀਆਂ ਦੇ ਨਿਸ਼ਾਨ ਵੇਖੇ ਗਏ ਨੇ ਤੇ ਪਰਿਵਾਰਕ ਮੈਂਬਰਾਂ ਦੇ ਬਿਆਨ ਦੇ ਆਧਾਰ ਤੇ ਤਫਤੀਸ਼ ਕਰਦੇ ਹੋਏ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਰਾਤ ਨੂੰ ਕਰੀਬ 12:30 12:45 ਵਜੇ ਦੀ ਗੱਲ ਹੈ ਕਿ ਹਰਜੀਤ ਕੌਰ ਹੈ ਇੱਥੋਂ ਦੀ, ਇਹਦੇ ਹਸਬੈਂਡ ਇਹਦੇ ਚੰਚਲ ਸਿੰਘ ਆ, ਉਹਦੀ ਡੈਥ ਹੋ ਚੁੱਕੀ ਹੈ। ਇਹਨੇ ਆ ਕੇ ਕੰਪਲੇਂਟ ਦਿੱਤੀ ਕਿ ਸਾਡੇ ਗੁਆਂਢੀਆਂ ਨੇ ਇਹਦੇ ਨਾਲ ਹੀ, ਉਹਨਾਂ ਦੇ ਨਾਲ ਕੋਈ ਸ਼ਾਮਲਾਟ ਜਗ੍ਹਾ ਦਾ ਇਹਨਾਂ ਦਾ ਰੌਲਾ ਚੱਲਦਾ ਕਿ ਉਹਨਾਂ ਨੇ ਫਾਇਰ ਕੀਤੇ ਨੇ। ਇਹ ਕਹਿੰਦੀ ਮੈਂ ਅੰਦਰ ਸੀ, ਹਨੇਰਾ ਸੀ, ਮੈਂ ਅੰਦਰ ਇਹਨਾਂ ਦੇ ਬਲੈਕ ਸ਼ੀਸ਼ੇ ਲੱਗੇ ਨੇ, ਮੈਂ ਉਹਦੇ ਥਾਣੀ ਵੇਖਿਆ, ਰੋਸ਼ਨੀ ਹੈ ਨਹੀਂ ਸੀ ਵੈਸੇ, ਬਟ ਇਹ ਕਹਿੰਦੇ ਕਿ ਫਲਾਣੇ ਇੱਕ ਬੰਦੇ ਦੀ ਮੈਂ ਕੁਲਤਾਰ ਦੀ ਆਵਾਜ਼ ਮੈਂ ਪਛਾਣੀ ਹੈ ਕਿ ਉਹਨੇ ਲਲਕਾਰੇ ਮਾਰੇ ਨੇ। ਤੇ ਜਾ ਕੇ ਮੈਂ ਮੌਕਾ ਦੇਖ ਕੇ ਆਇਆ ਕਿ ਫਾਇਰ ਦਾ ਮੈਂ ਦੇਖ ਕੇ ਆਇਆ ਕਲਸਟਰ ਇੱਕ ਫਾਇਰ ਦਾ, ਉਹ ਇੱਕ ਕੋਠੀ ਦੇ ਇੱਕ ਕਾਰਨਰ ਤੇ ਇੱਕ ਬਣਿਆ ਪਿਆ ਕੋਠੀ ਦੇ ਹੋਰ, ਜਾਂ ਸ਼ਾਇਦ ਇੱਕ ਸੈਂਟਰ ਦੇ ਵਿੱਚ ਇੱਕ ਲੱਗਾ, ਬਾਕੀ ਹੋਰ ਕਿਤੇ ਕੁਛ ਨਜ਼ਰ ਨਹੀਂ ਆ। ਬਾਹਰ ਕਾਰ ਖੜ੍ਹੀ ਸੀ, ਕਾਰ ਦਾ ਸ਼ੀਸ਼ਾ ਇੱਕ ਟੁੱਟਾ ਪਿਆ ਪਿੱਛੇ।
ਸਰ, ਕੀ ਇੱਥੇ ਕਾਰਵਾਈ ਕੀਤੀ ਗਈ ਹੈ?
ਕਾਰਵਾਈ ਆਪਣਾ ਮੈਂ ਮੌਕਾ ਦੇਖ ਆਇਆ, ਪਹਿਲੇ ਉਹਨਾਂ ਦਾ ਬਿਆਨ ਲੈ ਰਹੇ ਹਾਂ ਅਤੇ ਫਿਰ ਬਾਅਦ ਵਿੱਚੋਂ ਜੋ ਬਣਦੀ ਕਾਰਵਾਈ ਸੀ।
ਹੁਣ ਵੇਖਣਾ ਇਹ ਹੈ ਕਿ ਦੇਸ਼ ਦੀ ਸੁਰੱਖਿਆ ਲਈ ਸਰਹੱਦਾਂ ਤੇ ਤੈਨਾਤ ਸਾਡੇ ਫੌਜੀ ਜਵਾਨਾਂ ਦੇ ਘਰ ਤੇ ਪਰਿਵਾਰਕ ਮੈਂਬਰ ਆਪਣੇ ਹੀ ਦੇਸ਼ ਅਸੁਰੱਖਿਅਤ ਨੇ, ਤਾਂ ਅਜਿਹੀ ਸਥਿਤੀ 'ਚ ਕਿਵੇਂ ਸਾਡੇ ਜਵਾਨ ਸਾਡੀ ਸੁਰੱਖਿਆ ਤੇ ਧਿਆਨ ਦੇ ਪਾਉਣਗੇ।
ਗੁਰਦਾਸਪੁਰ ਤੋਂ ਨਵੀਨ ਲੁਥਰਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, Punjab ਦੀ ਨਹੀਂ, ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।